ਜਦੋਂ ਇੱਕ ਜੂਨ ਨੂੰ Congress ਦੇ ਉੱਤੇ ਬਿਲਕੁਲ ਠੱਪੇ ਲੱਗਣਗੇ ਤੇ ਚਾਰ ਜੂਨ ਨੂੰ ਰਿਜ਼ਲਟ ਵੀ Congress ਪਾਰਟੀ ਦੇ ਹੱਕ ਦੇ ਵਿੱਚ ਆਊਗਾ ਔਰ ਸੰਸਦ ਦੇ ਵਿੱਚ ਰਾਜਾ ਵੜਿੰਗ ਨੂੰ ਜਿਤਾ ਕੇ ਭੇਜਾਂਗੇ।
ਬਿੱਟੂ ਨੇ ਸਭ ਤੋਂ ਪਹਿਲੇ ਤਾਂ ਕਿਸੇ ਦੇ ਫੋਨ ਨਹੀਂ ਚੱਕੇ, ਨਾ ਕਿਸੇ ਵਰਕਰ ਦੇ, ਨਾ ਕਿਸੇ ਲੀਡਰ ਦੇ। ਉਸ ਤੋਂ ਬਾਅਦ Congress ਪਾਰਟੀ ਨਾਲ ਜਿਹੜੀ ਗੱਦਾਰੀ ਕੀਤੀ ਹੈ, ਉਹਨੇ ਪਿੱਠ ਤੇ ਛੁਰਾ ਮਾਰਿਆ Congress ਪਾਰਟੀ ਦੀ।
ਆਪ ਹੈ, ਬੀਜੇਪੀ ਹੈ, ਇੰਨਾ ਪੱਖ 'ਚ ਨਹੀਂ ਹੋ ਰਿਹਾ। ਪਿੰਡਾਂ 'ਚ ਰਾਜ ਦਾ ਪੂਰਾ ਸਿੱਕਾ ਚੱਲ ਰਿਹਾ ਇਸ ਟਾਈਮ।
ਰਾਜਾ ਵੜਿੰਗ ਪਿੰਡਾਂ 'ਚ ਸ਼ਹਿਰ 'ਚ ਵੀ,
ਪੂਰਾ, ਇਸ ਸ਼ਹਿਰ 'ਚ ਵੀ ਪੂਰਾ ਹੀ ਚੱਲ ਰਿਹਾ।
ਤਿੰਨ ਵਾਰੀ ਐਮਐਲਏ ਬਣਾਇਆ, ਆਪਣਾ ਐਮਪੀ ਬਣਾਇਆ ਉਹਨਾਂ ਨੂੰ, ਪਾਰਟੀ ਨੇ ਕੀ ਕੁਛ ਨਹੀਂ ਦਿੱਤਾ। ਉਹ ਗਦਾਰੀ ਕਰਕੇ ਭੱਜਿਆ। ਗਦਾਰੀ ਕਰਨ ਵਾਲੇ ਲੋਕਾਂ ਨੂੰ, ਲੀਡਰਾਂ ਨੂੰ ਲੋਕ ਮੂੰਹ ਨਹੀਂ ਲਾਉਂਦੇ ਜੀ, ਜਿਹਦਾ ਮਰਜ਼ੀ ਵੇਖ ਲਓ ਪਿਛਲਾ।
ਕੀ ਨਾਮ ਹੈ ਜੀ?
ਸੁਖਦੇਵ ਬਾਵਾ, ਵਾਰਡ ਨੰਬਰ ਚਾਰ ਤੋਂ ਕੌਂਸਲਰ। ਅੱਜ ਤੁਸੀਂ ਦੇਖ ਰਹੇ ਹੋ ਰਾਜਾ ਵੜਿੰਗ ਜੀ ਲੁਧਿਆਣਾ ਪਹੁੰਚ ਰਹੇ, ਕਿੰਨਾ ਉਤਸ਼ਾਹ ਲੋਕਾਂ ਦੇ ਵਿੱਚ, ਤੇ ਜ਼ਿਲ੍ਹਾ ਪ੍ਰਧਾਨ ਸਾਡੇ ਸੰਜੇ ਤਲਵਾਰ ਜੀ, ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ ਸਾਰੇ ਹੀ ਐਮਐਲਏ ਸਾਬਕਾ ਸਾਰੇ ਹੀ ਇੱਥੇ ਪਹੁੰਚੇ ਨੇ ਔਰ ਸਾਰੀ ਸਾਡੀ ਟੀਮ ਪਹੁੰਚੀ ਹੈ ਔਰ ਲੁਧਿਆਣਾ ਤੋਂ ਰਾਜਾ ਵੜਿੰਗ ਨੂੰ ਅਸੀਂ ਜਿਤਾ ਕੇ ਭੇਜਾਂਗੇ। ਇਹ ਸਾਡੀ ਜਿੰਨੀ ਸਾਡੀ ਟੀਮ ਹੈ, ਸਾਰੀ ਸਵੇਰ ਤੋਂ ਲੱਗੀ ਹੋਈ ਹੈ ਔਰ ਇਦਾਂ ਹੀ ਜਗਰਾਉਂ ਤੱਕ ਚੱਲੇਗੀ।
ਇਦਾਂ ਤੁਸੀਂ ਮ- ਪੂਰੀ ਐਨਰਜੀ ਦੇ ਨਾਲ ਉਤਰੇ ਹੋਏ ਹੋ?
ਬਿਲਕੁਲ ਐਨਰਜੀ ਨਾਲ, ਪੂਰੇ ਸਾਡੇ ਕਾਰਜਕਰਤਾ ਐਨਰਜੀ ਨਾਲ ਉਤਰੇ। ਸਵੇਰੇ ਛੇ ਵਜੇ ਦੀ ਤਿਆਰੀਆਂ ਚੱਲ ਰਹੀਆਂ ਸੀ ਔਰ ਸਾਡੇ ਸਾਰੇ ਹੀ ਅ, ਜਿੰਨੇ ਵੀ ਮੇਰੇ ਦੋਸਤ ਭਰਾ ਸਾਰੇ ਹੀ ਸਾਰ ਨਾਲ ਇਕੱਠੇ ਹੋ ਕੇ ਚੱਲ ਰਹੇ ਨੇ। ਇਹ ਯੂਥ ਦੇ ਪ੍ਰਧਾਨ ਨੇ ਸਾਡੇ ਨਾਲ ਪੁੱਛ ਪ੍ਰੈਜ਼ੀਡੈਂਟ ਜੀ।
ਹੂੰ ਜੀ, ਕਿਵੇਂ ਤਿਆਰੀ? ਕੀ ਨਾਮ ਹੈ ਜੀ ਤੁਹਾਡਾ?
ਯੋਗੇਸ਼ ਹਾਂਡਾ।
ਕੀ ਤਿਆਰੀ ਹੈ ਜੀ ਫਿਰ?
ਅੱਜ ਤੁਸੀਂ ਦੇਖਿਆ ਕਿ ਰਾਜਾ ਵੜਿੰਗ ਜੀ ਦੇ ਲੁਧਿਆਣਾ ਆਗਮਨ ਦੇ ਉੱਤੇ ਵਰਕਰਾਂ 'ਚ ਇੱਕ ਅਲੱਗ ਜੋਸ਼ ਦੇਖਣ ਨੂੰ ਮਿਲ ਰਿਹਾ ਹੈ। ਠਾਠਾ ਮਾਰਦਾ ਇਕੱਠ, ਬੜਾ ਵਧੀਆ ਸਵਾਗਤ ਰਾਜਾ ਵੜਿੰਗ ਜੀ ਦਾ ਹੋ ਰਿਹਾ ਹੈ। ਸੋ ਬਿਲਕੁਲ ਜਦੋਂ ਇੱਕ ਜੂਨ ਨੂੰ Congress ਦੇ ਉੱਤੇ ਬਿਲਕੁਲ ਠੱਪੇ ਲੱਗਣਗੇ ਤੇ ਚਾਰ ਜੂਨ ਨੂੰ ਰਿਜ਼ਲਟ ਵੀ Congress ਪਾਰਟੀ ਦੇ ਹੱਕ ਦੇ ਵਿੱਚ ਆਊਗਾ ਔਰ ਸੰਸਦ ਦੇ ਵਿੱਚ ਰਾਜਾ ਵੜਿੰਗ ਨੂੰ ਜਿਤਾ ਕੇ ਭੇਜਾਂਗੇ।
ਰਾਜਾ ਵੜਿੰਗ ਲੁਧਿਆਣਾ ਤੋਂ ਇਸ ਵਾਰ ਜਾਣਗੇ, ਤੁਸੀਂ ਕਹਿੰਦੇ ਸੰਸਦ ਦੇ ਵਿੱਚ?
ਬਿਲਕੁਲ ਜਾਣਗੇ, ਬਿਲਕੁਲ।
ਤਾਂ ਵਰਕਰ ਕਹਿ ਰਹੇ ਨੇ ਕਿ ਇਸ ਵਾਰ ਲੁਧਿਆਣਾ ਤੋਂ ਸੰਸਦ ਦੇ ਵਿੱਚ ਰਾਜਾ ਵੜਿੰਗ ਜਾਣਗੇ। ਤਾਂ ਤੁਸੀਂ ਪਿੱਛੇ ਵੀ ਦੇਖ ਸਕਦੇ ਹੋ, ਅੱਗੇ ਵੀ ਦੇਖ ਸਕਦੇ ਹੋ, ਤੇ ਤਮਾਮ road show ਦੇ ਵਿੱਚ ਵਰਕਰਾਂ ਦੇ ਨਾਲ ਅਸੀਂ ਗੱਲਬਾਤ ਹੈ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਲਵਦੀਪ ਮਲਹੋਤਰਾ।
ਕੀ ਮਾਹੌਲ ਹੈ ਸ਼ਹਿਰ ਦੇ ਵਿੱਚ?
ਸ਼ਹਿਰ 'ਚ ਤੁਸੀਂ ਦੇਖ ਹੀ ਰਹੇ ਹੋ ਕੀ ਮਾਹੌਲ ਹੈ।
ਹੂੰ
ਇੰਨਾ ਲੋਕ, ਇੰਨਾ ਇਕੱਠ ਦੱਸ ਰਿਹਾ ਕਿ ਕੀ ਮਾਹੌਲ ਹੈ। ਰਾਜਾ ਵੜਿੰਗ
ਤੇ ਇਹ ਤਾਂ ਨਹੀਂ ਇਹ ਪਹਿਲੇ ਦਿਨ ਹੀ ਹੈ?
ਨਹੀਂ, ਪਹਿਲੇ ਦਿਨ ਨਹੀਂ, ਇਹ ਪੱਕੇ ਕਾਂਗਰਸੀ ਬੰਦੇ ਹੈਗੇ। Congress ਦਾ ਹਮੇਸ਼ਾ ਹੀ ਸੀਟ, ਵੈਸੇ ਦਸ ਸਾਲ ਤੋਂ Congress ਹੀ ਜਿੱਤਦੀ ਆ ਰਹੀ ਪਹਿਲੇ ਵੀ, ਤੇ ਵੈਸੇ ਵੀ ਬਿੱਟੂ ਦੇ ਖਿਲਾਫ ਤਾਂ ਇਸ ਟਾਈਮ ਪੂਰਾ ਲੁਧਿਆਣਾ ਬਿੱਟੂ ਦੇ ਖਿਲਾਫ ਹੈ।
ਬਿੱਟੂ ਦੇ ਖਿਲਾਫ ਹੈ ਤੇ ਰਾਜਾ ਵੜਿੰਗ ਦੇ ਹੱਕ।
ਰਾਜਾ ਵੜਿੰਗ ਦੇ ਹੱਕ 'ਚ ਹੈ।
ਇੱਕ ਸੌ ਇੱਕ ਸੌ ਦਸ ਪਰਸੈਂਟ ਰਾਜਾ ਵੜਿੰਗ ਜਿੱਤਣਗੇ ਇੱਥੋਂ।
ਬਿੱਟੂ ਨਾਲ ਕੀ ਨਾਰਾਜ਼ਗੀ ਰਹੀ ਹੈ ਬਿੱਟੂ ਦੇ ਦਸ ਸਾਲ ਦੇ ਕੰਮ ਦੇ ਵਿੱਚ?
ਬਿੱਟੂ ਨੇ ਸਭ ਤੋਂ ਪਹਿਲੇ ਤਾਂ ਕਿਸੇ ਦੇ ਫੋਨ ਨਹੀਂ ਚੱਕੇ, ਨਾ ਕਿਸੇ ਵਰਕਰ ਦੇ, ਨਾ ਕਿਸੇ ਲੀਡਰ ਦੇ। ਉਸ ਤੋਂ ਬਾਅਦ Congress ਪਾਰਟੀ ਨਾਲ ਜਿਹੜੀ ਗੱਦਾਰੀ ਕੀਤੀ ਹੈ, ਉਹਨੇ ਪਿੱਠ ਤੇ ਛੁਰਾ ਮਾਰਿਆ Congress ਪਾਰਟੀ ਦੀ।
ਲੱਗਦਾ ਕਿ ਉਹ ਗੱਦਾਰੀ ਕਰਕੇ ਗਏ ਨੇ?
ਹੈ ਜੀ।
ਤਾਂ ਹੁਣ ਬਿੱਟੂ ਤਾਂ ਕਹਿ ਰਹੇ ਨੇ ਕਿ ਚਾਰ ਸੌ ਪਾਰ, ਉਹਨਾਂ ਦੀ ਪਾਰਟੀ ਭਾਜਪਾ ਵੀ ਕਹਿ ਰਹੀ ਹੈ।
ਉਹ ਦੋ ਸੌ ਆ ਜਾਏ ਜਨਾਬ, ਉਹੀ ਬੜੀ ਹੈ। ਦੋ ਸੌ ਵੀ ਨਹੀਂ ਆਣੀ ਉਹਨਾਂ ਦੀਆਂ। ਕਹਿਣ ਤੇ ਕਰਨ 'ਚ ਫਰਕ ਹੈ।
ਕੀ ਮਾਹੌਲ ਹੈ?
ਮਾਹੌਲ ਪੂਰਾ ਵਧੀਆ ਇਸ ਟਾਈਮ ਇੱਥੇ, ਰਾਜ ਦੇ ਪੱਖ 'ਚ ਹੈਗਾ ਪੂਰਾ, ਤੇ ਜਿਹੜਾ ਰਵਨੀਤ ਜੀ ਦੇ ਜਾਣ ਨਾਲ ਡੈਮੇਜ ਹੋਇਆ ਸੀ, ਉਹ ਪੂਰਾ ਕੰਟਰੋਲ ਹੋਇਆ ਵਾ ਇਸ ਟਾਈਮ। ਤੇ ਬਾਕੀ ਪਾਰਟੀਆਂ ਜਿਵੇਂ ਆਪ ਹੈ, ਬੀਜੇਪੀ ਹੈ, ਇੰਨਾ ਪੱਖ 'ਚ ਨਹੀਂ ਹੋ ਰਿਹਾ। ਪਿੰਡਾਂ 'ਚ ਰਾਜ ਦਾ ਪੂਰਾ ਸਿੱਕਾ ਚੱਲ ਰਿਹਾ ਇਸ ਟਾਈਮ।
ਰਾਜਾ ਵੜਿੰਗ ਪਿੰਡਾਂ 'ਚ?
ਪੂਰਾ ਇਸ ਸ਼ਹਿਰ 'ਚ ਵੀ ਪੂਰਾ ਹੀ ਚੱਲ ਰਿਹਾ।
ਸ਼ਹਿਰ 'ਚ ਵੀ?
ਤੇ ਮੈਂ ਤਾਂ ਇਹੀ ਕਹਿਣਾ ਵਾਂ ਵੀ Congress ਨੂੰ ਵੱਧ ਤੋਂ ਵੱਧ ਵੋਟਾਂ ਪਾਓ, ਬਾਗੀ ਉਮੀਦਵਾਰਾਂ ਨੂੰ ਪਰੇ ਕਰੋ।
Congress ਹੀ ਕਿਉਂ ਜੀ?
Congress ਆਉਣ ਨਾਲ ਹੀ ਦੇਸ਼ 'ਚ ਤਰੱਕੀ ਹੁੰਦੀ ਆ। ਬਾਕੀ ਤਾਂ ਹੁਣ ਦੇਖਿਆ ਹੀ ਆ, ਚਲੋ ਥੋੜਾ ਮਾੜਾ ਮੋਟਾ ਬਦਲਾਵ ਕੀਤਾ ਇਹਨਾਂ ਨੇ, ਪਰ ਅਕਾਲੀਆਂ ਨੇ ਤਾਂ ਜਮਾਂ ਹੀ ਭੇ- ਬੇੜਾ ਗਰਕ ਹੀ ਕੀਤਾ ਸੀਗਾ।
ਦੇਸ਼ 'ਚ Congress ਦੀ ਮੰਗ ਕਰ ਰਹੇ ਹੋ, ਦੇਸ਼ ਦੇ ਵਿੱਚ?
ਹਾਂਜੀ ਹਾਂਜੀ, ਰਾਹੁਲ ਜੀ ਆਉਣ।
ਪ੍ਰਧਾਨ ਮੰਤਰੀ ਮੋਦੀ ਨਹੀਂ ਵਧੀਆ ਲੱਗਦੇ?
ਨਹੀਂ ਜੀ, ਪ੍ਰਧਾਨ ਮੰਤਰੀ ਤਾਂ ਚੋਰ ਆ, ਉਹ ਤਾਂ ਜੀ ਚੋਰ ਆ, ਚੋਰ।
ਤੁਹਾਡਾ ਕੀ ਨਾਮ ਹੈ ਜੀ?
ਬਹਾਦਰ ਸਿੰਘ ਜੀ।
ਆ ਪੋਸਟਰ ਲੈ ਕੇ ਪਹੁੰਚੇ ਹੋ ਜੀ ਅੱਜ ਤੁਸੀਂ ਸਪੈਸ਼ਲ?
ਹਾਂਜੀ।
ਕੀ ਤਿਆਰੀ, ਸਵਾਗਤ ਕਰਨ ਦੇ ਲਈ ਪਹੁੰਚੇ ਹੋ ਪ੍ਰਧਾਨ?
ਹਾਂਜੀ, ਪ੍ਰਧਾਨ ਜੀ ਦਾ ਸਵਾਗਤ ਕਰਨ ਲਈ ਜੀ, ਸ਼ੁਭ ਕਾਮਨਾਵਾਂ ਦੇਣ ਵਾਸਤੇ ਜੀ।
ਕੀ ਨੇ ਫਿਰ ਅ, ਮਾਹੌਲ ਕੀ ਰਹੇਗਾ?
ਮਾਹੌਲ ਵੱਡੀ ਜਿੱਤ ਪ੍ਰਾਪਤ ਕਰੇਗਾ ਜੀ ਪ੍ਰਧਾਨ ਜੀ, ਵੱਡੀ ਜਿੱਤ ਪ੍ਰਾਪਤ ਕਰਨਗੇ, ਵੱਡੀ ਜਿੱਤ।
ਲੁਧਿਆਣੇ ਤੋਂ?
ਲੁਧਿਆਣੇ ਤੋਂ ਜੀ, ਲੁਧਿਆਣੇ।
ਕਿਹਦੇ ਨਾਲ ਮੁਕਾਬਲਾ ਮੰਨਦੇ ਹੋ?
ਹਾਂਜੀ?
ਮੁਕਾਬਲਾ?
ਮੁਕਾਬਲਾ ਬਣਨੇ ਨਹੀਂ, ਤੁਸੀਂ ਦੇਖੋਗੇ ਇੱਕ ਤਰਫਾ ਹੋ ਜਾਣਾ।
ਇੱਕ ਤਰਫਾ ਹੀ?
ਇੱਕ ਤਰਫਾ ਹੋਣਾ ਜੀ, ਇੱਕ ਤਰਫਾ।
ਇੱਕ ਤਰਫਾ ਕਹਿ ਰਹੇ ਹੋ ਕਿ ਰਾਜਾ ਵੜਿੰਗ ਇੱਕ ਤਰਫਾ ਚੋਣ ਜਿੱਤ?
ਰਾਜਾ ਵੜਿੰਗ ਜਿੱਤਣਗੇ ਜੀ, ਬੜੀ ਸ਼ਾਨ ਨਾਲ ਜਿੱਤਣਗੇ।
ਬਿੱਟੂ ਨਾਲ, ਰਵਨੀਤ ਬਿੱਟੂ ਨਾਲ, ਆਮ ਆਦਮੀ ਪਾਰਟੀ ਨਾਲ ਕੋਈ
ਰਮ- ਰਵਨੀਤ ਬਿੱਟੂ ਭੱਜ ਗਿਆ ਜੀ। ਪਾਰਟੀ ਤਿੰਨ ਵਾਰੀ ਐਮਐਲਏ ਬਣਾਇਆ, ਆਪਣਾ ਐਮਪੀ ਬਣਾਇਆ ਉਹਨਾਂ ਨੂੰ, ਪਾਰਟੀ ਨੇ ਕੀ ਕੁਛ ਨਹੀਂ ਦਿੱਤਾ। ਉਹ ਗਦਾਰੀ ਕਰਕੇ ਭੱਜ ਗਿਆ। ਗਦਾਰੀ ਕਰਨ ਵਾਲੇ ਲੋਕਾਂ ਨੂੰ, ਲੀਡਰਾਂ ਨੂੰ ਲੋਕ ਮੂੰਹ ਨਹੀਂ ਲਾਉਂਦੇ ਜੀ, ਜਿਹਦਾ ਮਰਜ਼ੀ ਵੇਖ ਲਓ ਪਹਿਲਾਂ ਤੁਸੀਂ।
ਗਦਾਰੀ ਵਾਲੇ ਨੂੰ ਮੂੰਹ ਨਹੀਂ ਲਾਉਂਦੇ?
ਨਹੀਂ ਲਾਉਂਦੇ ਜੀ।
ਵੀ ਪਾਰਟੀ ਨੇ ਤੁਸੀਂ ਕਹਿੰਦੇ ਹੋ ਤਿੰਨ ਵਾਰ।
ਹਾਂਜੀ, ਪਾਰਟੀ ਪਾਰਟੀ ਮਾਂ ਪਾਰਟੀ ਹੁੰਦੀ ਪਾਰਟੀ।
ਤੁਸੀਂ ਕਿੱਥੋਂ ਆਏ ਹੋ ਜੀ?
ਮਾਨਸਾ ਜ਼ਿਲ੍ਹਾ।
ਮਾਨਸਾ ਤੋਂ?
ਹਾਂਜੀ।
ਇੰਨੀ ਦੂਰੋਂ ਸਪੋਰਟ ਕਰਨ ਆਏ ਹੋ Congress ਨੂੰ?
ਇਹ ਸਾਡਾ ਪ੍ਰਧਾਨ ਹੈ ਜੀ। ਪਹਿਲਾਂ ਸਾਡੇ ਮਾਨਸਾ ਤੋਂ ਚੋਣਾਂ ਲੜੀਆਂ ਨੇ, ਉਦੋਂ ਵੀਹ ਹਜ਼ਾਰ ਤੇ ਹਾਰ ਗਿਆ ਸੀ। ਹੁਣ ਇਹ ਬਹੁਤ ਲੀਡ ਤੇ ਜਿੱਤੂਗਾ। ਹਾਂਜੀ।
ਬਠਿੰਡਾ lok sabha ਹਲਕੇ ਤੋਂ?
ਹਾਂਜੀ, lok sabha ਮਾ ਲੁਧਿਆਣਾ ਤੋਂ ਬਹੁਤ ਲੰਮੀ ਲੀਡ ਤੇ ਜਿੱਤੂਗਾ ਇਹ।
ਲੁਧਿਆਣੇ ਲੁਧਿਆਣੇ ਤੋਂ?
ਲੁਧਿਆਣਾ ਤੋਂ ਜਿੱਤੂਗਾ ਜੀ, ਬਹੁਤ ਲੰਮੀ ਲੀਡ ਤੇ। ਹਾਂਜੀ।